ਨਹੀਂ, ਤੁਸੀਂ ਦੇਖੋ ਨਾ, ਇਹਨਾਂ ਨੇ ਪਹਿਲਾਂ ਇੱਕੋ ਹੀ ਰਾਤ ਦੋ ਇਨਸੀਡੈਂਟਸ ਕਰਤੇ, ਤਾਂ ਉਦੋਂ ਤੱਕ ਨਹੀਂ ਫੜੇ ਗਏ ਸੀਗੇ। ਅ, ਇਹ ਤੇਈ ਅ, ਅ, ਦੀ ਗੱਲ ਹੈ। ਜਦੋਂ ਨਹੀਂ ਫੜੇ ਗਏ, ਅਸੀਂ ਇਨਵੈਸਟੀਗੇਟ ਕਰ ਰਹੇ ਸੀਗੇ, ਇਹਨਾਂ ਨੂੰ ਟਾਈਮ ਮਿਲ ਗਿਆ, ਇਹਨਾਂ ਨੇ ਉਨੱਤੀ ਤਰੀਕ ਨੂੰ ਫਿਰ ਕਰਤਾ। ਸੋ ਵੈਰੀ ਲਾਈਕਲੀ ਕਿ ਇਹਨਾਂ ਨੇ ਫਿਰ ਕਰਨੀ ਸੀਗੀ ਕੋਈ ਨਾ ਕੋਈ ਵਾਰਦਾਤ, ਕਿਉਂਕਿ ਡਾਇਰੈਕਸ਼ਨਸ ਇਹਨਾਂ ਨੂੰ ਉੱਪਰੋਂ ਮਿਲ ਰਹੇ ਸੀਗੇ, ਬਾਹਰੋਂ ਆ ਰਹੀ ਸੀਗੀਆਂ। ਸੋ ਇਹ ਟਾਈਮਲੀ ਬਸਟ ਹੋ ਗਿਆ, ਤਾਂ ਜਿਹੜਾ ਅੱਗੇ ਇਹ ਕਰ ਸਕਦੇ ਸੀਗੇ ਉਹ ਰੁਕ ਗਿਆ।
ਹਾਏ ਰੱਬਾ, ਆ ਮੋਰਾਂ ਜਿਹੀ ਤੋਰ ਤੁਰਦੇ ਕਿਹੜੇ ਗੱਭਰੂ ਨੇ? ਲੱਗਦਾ ਹੈ ਆਉਣ ਵੇਲੋਂ ਸੱਜਣਾ ਨੂੰ ਮਿਲ ਆਏ ਨੇ। ਸੁਣੋ ਫਿਰ ਅੰਦਰ ਦੀ ਕਹਾਣੀ। ਕਹਿੰਦੇ ਰੌਲਾ ਰੂਲਾ ਪਾਉਣ ਨੂੰ ਤੇ ਪੰਨੂ ਰੱਖਿਆ ਹੈ, ਬਟਾਲਾ ਪੁਲਿਸ ਤੇ ਬੈਠੀ ਹੈ ਪਟਾਕੇ ਪਾਉਣ ਨੂੰ। ਹਾਂ ਬਈ ਦੇਸ਼ ਵਿਰੋਧੀ ਪੰਨੂ, ਹੁਣ ਦੱਸ ਬਟਾਲਾ ਪੁਲਿਸ ਨੂੰ ਮੰਨੂ ਕਿ ਨਹੀਂ ਮੰਨੂ? ਪੰਨੂ ਨਿੱਤ ਨਵੀਆਂ ਸਾਜ਼ਿਸ਼ਾਂ ਕੱਢਦਾ ਏ, ਪੰਨੂ ਨਿੱਤ ਨਵੇਂ ਬੰਦੇ ਫਿੱਟ ਕਰਦਾ ਏ ਤੇ ਇੱਧਰ ਹੁਣ ਚੁਣ ਚੁਣ ਕੇ ਬੰਦੇ ਫੜਨਾ ਜਾਣਦੀ ਹੈ ਪੰਜਾਬ ਪੁਲਿਸ। ਐਸਐਸਪੀ ਬਟਾਲਾ ਸੁਹੇਲ ਕਾਸਮ ਮੀਰ ਨੇ ਆਤੰਕੀ ਪੰਨੂ ਦੀ ਕੱਲੀ ਕੱਲੀ ਸਾਜ਼ਿਸ਼ ਬੇਨਕਾਬ ਕਰਕੇ ਪੰਨੂ ਦੇ ਸੱਤ ਗੁਰਗੇ ਕੀਤੇ ਨੇ ਗ੍ਰਿਫਤਾਰ ਤੇ ਤਿੰਨ ਗੁਰਗੇ ਅਜੇ ਨੇ ਰਡਾਰ ਤੇ। ਤੇਈ ਸਤੰਬਰ ਦੇਰ ਰਾਤ ਬਟਾਲਾ 'ਚ ਧਾਰਮਿਕ ਅਸਥਾਨ ਸ੍ਰੀ ਅਚਲੇਸ਼ਵਰ ਧਾਮ ਮੰਦਿਰ, ਰੇਲਵੇ ਸਟੇਸ਼ਨ ਤੇ ਇੱਕ ਕਾਲਜ ਦੀ ਕੰਧ ਤੇ ਲਿਖੇ ਗਏ ਸਨ ਖਾਲਿਸਤਾਨ ਪੱਖੀ ਨਾਅਰੇ। ਵਿਦੇਸ਼ 'ਚ ਬੈਠੇ ਗੁਰਪਤਵੰਤ ਸਿੰਘ ਪੰਨੂ ਨੇ ਲਈ ਸੀ ਜ਼ਿੰਮੇਵਾਰੀ। ਐਸਐਸਪੀ ਬਟਾਲਾ ਸੁਹੇਲ ਕਾਸਮ ਮੀਰ ਦੇ ਤੇਜ਼ ਤਰਾਰ ਤੇ ਫੁਰਤੀਲੇ ਅਫਸਰਾਂ ਦੀ ਟੀਮ ਨੇ ਸਤਾਰਾਂ ਦਿਨਾਂ 'ਚ ਹੀ ਦਬੋਚ ਲਏ ਦਹਿਸ਼ਤ ਫੈਲਾਉਣ ਵਾਲੇ ਪੰਨੂ ਦੇ ਇਹ ਖਤਰਨਾਕ ਗੁਰਗੇ। ਇਸ ਕਾਰਵਾਈ ਪਿੱਛੇ ਗੁਰਪਤਵੰਤ ਸਿੰਘ ਪੰਨੂ ਅਤੇ ਉਸ ਦੇ ਇੱਕ ਸਾਥੀ ਅਭੇ ਪ੍ਰਤਾਪ ਸਿੰਘ ਉਰਫ ਰਾਜਾ ਹਰੂਵਾਲ, ਜੋ ਵਿਦੇਸ਼ ਅਰਮੇਨੀਆ ਦੇ ਵਿੱਚ ਰਹਿੰਦਾ ਹੈ ਅਤੇ ਉੱਥੇ ਬੱਬਰ ਖਾਲਸਾ ਇੰਟਰਨੈਸ਼ਨਲ ਸੰਗਠਨ ਨਾਲ ਜੁੜਿਆ ਹੈ। ਇਹ ਪਹਿਲਾਂ ਵੀ ਪੁਲਿਸ ਥਾਣਾ ਕਿਲ੍ਹਾ ਲਾਲ ਸਿੰਘ 'ਚ ਗ੍ਰਨੇਡ ਨਾਲ ਹਮਲਾ ਕਰਵਾ ਚੁੱਕਾ ਹੈ। ਇਸੇ ਦੇ ਕਹਿਣ ਤੇ ਹੀ ਨੌਜਵਾਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਐਸਐਸਪੀ ਬਟਾਲਾ ਨੇ ਦਾਅਵਾ ਕਰਦੇ ਹੋਏ ਕਿਹਾ ਕਿ ਵਿਦੇਸ਼ 'ਚ ਬੈਠੇ ਇਹ ਦੇਸ਼ ਵਿਰੋਧੀ ਕਾਰਵਾਈਆਂ ਕਰਨ ਲਈ ਰਾਜਾ ਹਰੂਵਾਲ ਨੇ ਇਹਨਾਂ ਨੌਜਵਾਨਾਂ ਦਾ ਪਹਿਲਾਂ ਬ੍ਰੇਨ ਵਾਸ਼ ਕੀਤਾ ਤੇ ਉਹਨਾਂ ਨੂੰ ਕੁਝ ਪੈਸੇ ਵੀ ਦਿੱਤੇ ਸਨ, ਜੋ ਕਿ ਜਾਂਚ 'ਚ ਸਾਹਮਣੇ ਆਇਆ ਹੈ ਕਿ ਵਿਦੇਸ਼ ਤੋਂ ਉਹਨਾਂ ਨੂੰ ਚੌਦਾਂ ਹਜ਼ਾਰ ਰੁਪਏ ਵੀ ਆਏ ਨੇ। ਬਟਾਲਾ ਪੁਲਿਸ ਲਈ ਇਹ ਇੱਕ ਬਹੁਤ ਹੀ ਵੱਡੀ ਕਾਮਯਾਬੀ ਹੈ। ਐਸਐਸਪੀ ਸੁਹੇਲ ਕਾਸਿਮ ਮੀਰ ਨੇ ਇਸ ਸਾਰੇ ਰਾਜ ਤੋਂ ਪਰਦਾ ਚੱਕਦੇ ਹੋਏ, ਆਓ ਸੁਣਦੇ ਹਾਂ ਕੀ ਦੱਸੀ ਅਸਲੀ ਕਹਾਣੀ।
ਮਾਨਯੋਗ ਡੀਜੀਪੀ ਪੰਜਾਬ, ਡੀਆਈਜੀ ਬਾਰਡਰ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲਾ ਪੁਲਿਸ ਨੂੰ ਉਦੋਂ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਅਸੀਂ ਦੋ terror organisations S F J, Sikhs for Justice and B K I, Babbar Khalsa International ਦੇ ਸੱਤ ਆਪਰੇਟਿਵਸ ਨੂੰ ਗ੍ਰਿਫਤਾਰ ਕਰ ਲਿਆ। ਤਾਂ ਇਹਦੇ ਵਿੱਚ ਤੇਈ ਨੌ ਦੋ ਹਜ਼ਾਰ ਪੱਚੀ ਨੂੰ ਜਿਹੜੀ ਦਰਮਿਆਨੀ ਰਾਤ ਹੈ, ਤੇਈ ਔਰ ਚੌਵੀ ਨੌ ਦੀ ਜਿਹੜੀ ਦਰਮਿਆਨੀ ਰਾਤ ਹੈ, ਉਦੋਂ ਬਟਾਲੇ ਦੇ ਵਿੱਚ ਦੋ ਜਗ੍ਹਾ, ਇੱਕ ਜਿਹੜਾ ਰੇਲਵੇ ਸਟੇਸ਼ਨ ਬਟਾਲਾ ਹੈ, ਤਾਂ ਜਿਹੜਾ ਅਚਲ ਸਾਹਿਬ ਅ, ਜਿਹੜਾ ਗੁਰਦੁਆਰਾ ਹੈ, ਅਚਲੇਸ਼ਵਰ ਮੰਦਿਰ ਜਿੱਥੇ ਅ, ਹੈਗਾ, ਉੱਥੇ ਇਹਨਾਂ ਦੋਵਾਂ ਥਾਵਾਂ ਤੇ ਖਾਲਿਸਤਾਨ ਜ਼ਿੰਦਾਬਾਦ ਔਰ ਐਸਐਫਜੇ ਦੇ ਨਾਰੇ ਲਿਖੇ ਗਏ ਸੀਗੇ। ਤਾਂ ਇਹ ਬੇਸਿਕਲੀ ਜਿਹੜੀ ਸਰਕਾਰੀ ਜਗ੍ਹਾ ਸੀਗੀ, ਉੱਥੇ ਪੇਂਟ ਦੇ ਕੈਨਸ ਦੇ ਰਾਹੀਂ ਅ, ਜਿ- ਜਿਹੜੀ ਇਸ ਤਰ੍ਹਾਂ ਦੇ ਸ਼ਬਦ ਲਿਖੇ ਗਏ ਸੀਗੇ। ਤਾਂ ਇਸ ਤੋਂ ਬਾਅਦ ਇਹਦੇ ਜਿਹੜੇ ਮੁਤਲਕਾ ਕੇਸਸ ਇੱਕ ਜੀਆਰਪੀ ਪੁਲਿਸ ਥਾਣੇ ਦੇ ਵਿੱਚ ਰਜਿਸਟਰ ਹੋਇਆ, ਇੱਕ ਰੰਗੜ ਨੰਗਲ ਪੁਲਿਸ ਥਾਣੇ ਦੇ ਵਿੱਚ ਅ, ਦਰਜ ਹੋਇਆ। ਤਾਂ ਪੁਲਿਸ ਉਹਨੂੰ ਤਫਤੀਸ਼ ਕਰਨ ਲੱਗ ਪਈ and when investigation was underway, ਤਾਂ ਅਗੇਨ ਇਹਦੇ ਵਿੱਚ ਤੀਹ ਨੌ ਦੋ ਹਜ਼ਾਰ ਪੱਚੀ ਨੂੰ, ਮਤਲਬ ਕਰੀਬਨ ਇੱਕ ਹਫ਼ਤਾ ਬਾਅਦ, ਜਿਹੜਾ ਆਰ ਆਰ ਬਾਵਾ ਕਾਲਜ ਹੈ, ਬੜਾ ਮਸ਼ਹੂਰ ਅ, ਇੱਥੇ ਹੈਗਾ ਬਟਾਲੇ ਦੇ ਵਿੱਚ, ਉਹਦੀ ਕੰਧਾਂ ਤੇ ਉੱਤੇ ਵੀ ਇਹੀ ਸ਼ਬਦਾਵਲੀ ਲਿਖੀ ਗਈ ਅ, ਸੀਗੀ। ਤਾਂ ਜਦੋਂ ਪੁਰਾਣਾ ਜਿਹੜਾ ਇਨਸੀਡੈਂਟ ਹੈਗਾ ਤੇਈ ਤਰੀਕ ਵਾਲਾ, ਜਦੋਂ ਅ, ਉੱਥੇ ਉਹ ਲਿਖਿਆ ਗਿਆ, ਉਹਦੀ ਜਿਹੜੀ ਵੀਡੀਓ ਹੈ, ਜਿਹੜਾ ਟੈਰਰਿਸਟ ਗੁਰਪਤਵੰਤ ਪੰਨੂ ਹੈ, ਉਹਨੇ ਉਸ ਅ, ਚੀਜ਼ ਨੂੰ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਵੀ ਕਰਤਾ, ਇੱਕ ਵੀਡੀਓ ਵੀ ਪਾਈ। ਉਹਦੇ ਵਿੱਚ he took the responsibility of the incident, ਉਹਨੇ ਉਸ ਦੀ ਜ਼ਿੰਮੇਵਾਰੀ ਲੈ ਲਈ। ਐਂਡ ਜਦੋਂ ਤੀਹ ਤਰੀਕ ਦਾ ਇਨਸੀਡੈਂਟ ਹੁੰਦਾ ਹੈ ਜਿਹੜਾ ਬਟਾਲੇ ਮੇਨ ਸ਼ਹਿਰ 'ਚ ਹੋਇਆ, ਉਸ ਤੋਂ ਬਾਅਦ ਅ, ਇਸ ਚੀਜ਼ ਦੀ ਸੀਰੀਅਸਨੈਸ ਨੂੰ ਸਮਝਦੇ ਹੋਏ ਅਸੀਂ ਐਸਪੀ ਡੀ ਸਾਹਿਬ ਦੇ ਸੁਪਰਵਿਜ਼ਨ ਦੇ ਤਹਿਤ ਅਲੱਗ-ਅਲੱਗ ਟੀਮਸ ਬਣਾਈਆਂ। ਟੀਮਸ ਦੇ ਵਿੱਚ ਸਾਡੇ ਡੀਐਸਪੀ ਡੀ, ਡੀਐਸਪੀ ਸਿਟੀ ਸੀਗੇ, ਸੀਆਈਏ ਇੰਚਾਰਜ ਪਲੱਸ ਇਹਨਾਂ ਦੀ ਜਿਹੜੀ ਟੀਮ ਹੈ, ਸਾਡੇ ਐਸਐਚਓ ਸਿਟੀ ਇਹ ਵੀ ਅ, ਸ਼ਾਮਿਲ ਸੀਗੇ। ਤਾਂ ਇਹਨਾਂ ਨੇ ਫਿਰ ਅ, ਅਲੱਗ-ਅਲੱਗ ਪਹਿਲੂਆਂ ਤੇ ਕੰਮ ਕਰਦੇ ਹੋਏ, ਬਹੁਤ ਟੈਕਨੀਕਲ ਐਂਡ ਹਿਊਮਨ ਐਂਡ ਤੇ ਕੰਮ ਕਰਦੇ ਹੋਏ ਇਹਦੇ ਵਿੱਚ ਕੇਸ ਨੂੰ ਟਰੇਸ ਕਰ ਲਿਆ। ਤਾਂ ਇਹਦੇ ਵਿੱਚ ਫਿਰ ਅ, ਜਦੋਂ ਸ਼ੁਰੂ ਦੇ ਵਿੱਚ ਬੰਦੇ ਫੜੇ ਗਏ, ਤਾਂ ਅਗਾਂਹ ਇਨਵੈਸਟੀਗੇਸ਼ਨ ਨੂੰ ਤੋਰਦੇ ਹੋਏ ਹੁਣ ਤੱਕ ਇਹਦੇ ਵਿੱਚ ਸੱਤ ਬੰਦੇ ਫੜੇ ਗਏ। ਸੋ ਜਦੋਂ ਬੰਦੇ ਫੜੇ ਗਏ, ਇਹਨਾਂ ਦੀ ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਹੋਈ, ਕੁਐਸਚਨਿੰਗ ਹੋਈ, ਤਾਂ ਇਹਨਾਂ ਨੇ ਇਹ ਡਿਸਕਲੋਜ਼ ਕਰਤਾ, ਇੱਕ ਅਭੇ ਪ੍ਰਤਾਪ ਸਿੰਘ ਹੈ ਉਰਫ ਰਾਜਾ ਹੈਰੋਵਾਲ, ਜੋ ਕਿ ਅਰਮੀਨੀਆ ਅ, ਦੇਸ਼ ਦੇ ਵਿੱਚ ਹੈ, ਤਾਂ ਇਹਨਾਂ ਨੇ ਇਹ ਸਾਰਾ ਉਹਦੇ ਕਹਿਣ ਤੇ ਕੀਤਾ ਸੀਗਾ। He is the same person ਜਿਹੜਾ ਇੱਕ ਗ੍ਰੇਨੇਡ ਅਟੈਕ ਦੇ ਵਿੱਚ ਵੀ ਪਿੱਛੇ ਫੀਚਰ ਹੋਇਆ ਸੀਗਾ, ਜਿਹੜਾ ਕਿਲੇ ਲਾਲ ਸਿੰਘ ਵਾਲਾ ਹੈਗਾ। ਤਾਂ ਇਸ ਅ, ਰਾਜਾ ਹੈਰੋਵਾਲ ਨੇ ਇਹਨਾਂ ਦੇ ਖਾਤੇ ਦੇ ਵਿੱਚ ਕਰੀਬਨ ਅ, ਚੌਦਾਂ ਹਜ਼ਾਰ ਰੁਪਏ ਜਮ੍ਹਾਂ ਕਰਤੇ ਸੀਗੇ। ਤਾਂ ਆਊਟ ਆਫ ਦੋਜ਼ ਫੰਡਸ ਇਹਨਾਂ ਨੇ ਉਹ ਪੇਂਟ ਵੀ ਖਰੀਦਿਆ ਜਿਹਦੇ ਨਾਲ ਇਹਨਾਂ ਨੇ ਉਹ ਲਿਖਤਾ ਸੀਗਾ। ਬਾਕੀ ਇਹਨਾਂ ਨੇ ਕੁਝ ਆਪਸ 'ਚ ਡਿਸਟ੍ਰੀਬਿਊਟ ਕਰ ਲਿਆ। So so far we have arrested seven people. ਤਾਂ ਇੱਕ ਆਸ਼ੂ ਮਸੀਹ ਹੈ, ਇੱਕ ਹਰਪ੍ਰੀਤ ਸਿੰਘ ਹੈ, ਰਿੰਕੂ ਹੈ, ਅ, ਜਾਰਜ ਉਰਫ ਮਨੀ ਹੈ, ਵਿੱਕੀ ਹੈ, ਸ਼ਮਸ਼ੇਰ ਉਰਫ ਸ਼ੇਰਾ ਹੈ, ਅ, ਸੋਰੋ ਅ, ਅ, ਪੁੱਤਰ ਕੁਲਵੰਤ ਹੈ। ਇਹਨਾਂ ਦੀ ਪ੍ਰੋਪਰ ਡਿਟੇਲਸ ਪ੍ਰੈਸ ਨੋਟ ਦੇ ਵਿੱਚ ਹੈਗੀਆਂ। ਐਂਡ ਇਸ ਤੋਂ ਇਲਾਵਾ ਵੀ ਇਹਦੇ ਵਿੱਚ ਤਿੰਨ ਹੋਰ ਅ, ਦੋਸ਼ੀ ਹੈਗੇ ਨੇ ਜਿਹੜੇ ਅਸੀਂ ਅ, ਇਹਦੇ ਵਿੱਚ ਨਾਮਜ਼ਦ ਕਰਤੇ ਹੈਗੇ। ਉਹਨਾਂ ਦਾ ਮੈਂ ਆਇਡੈਂਟੀਟੀ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ। ਸੋ ਕਰੀਬਨ ਇਹਦੇ ਵਿੱਚ ਦਸ ਬੰਦੇ ਫਿਲਹਾਲ ਜਿਹੜੇ ਹੈਗੇ ਨੇ ਉਹ ਇਨਵੈਸਟੀਗੇਸ਼ਨ ਦੇ ਵਿੱਚ ਆਏ ਹੈ। ਸੱਤ ਅਸੀਂ ਗ੍ਰਿਫਤਾਰ ਅ, ਕਰ ਲਏ ਹੈਗੇ ਨੇ। ਤਾਂ ਇਹਦੇ ਵਿੱਚ ਜਿਹੜੀ ਇੱਕ ਵੱਡਾ ਸ਼ੜਯੰਤਰ ਸੀਗਾ, ਇੱਕ ਵੱਡੀ ਕਨਸਪੀਰੇਸੀ ਸੀਗੀ, ਅ, ਤਾਂ ਉਹ ਅਸੀਂ ਉਹਦਾ ਪਰਦਾਫਾਸ਼ ਹੋਇਆ। ਐਂਡ ਇੰਟਰਸਟਿੰਗਲੀ ਇਹਦੇ ਵਿੱਚ ਜਿਹੜੇ ਅਕਿਊਜ਼ਡ ਹੈਗੇ ਨੇ, they are the first time accused। ਇਹਨਾਂ ਦਾ ਪੁਰਾਣਾ ਪਿਛੋਕੜ ਨਹੀਂ ਹੈ ਕ੍ਰਾਈਮ ਦਾ। ਤਾਂ ਇਹਨਾਂ ਨੂੰ ਇਹ ਆਪਣੀ ਆਰਗੇਨਾਈਜੇਸ਼ਨਸ ਦੇ ਵਿੱਚ ਪੈਸਿਆਂ ਦੇ ਇਵਜ਼ ਰਿਕਰੂਟ ਕਰ ਰਹੇ ਸੀਗੇ। ਤਾਂ ਟਾਈਮਲੀ ਇਹਨੂੰ ਬਟਾਲਾ ਪੁਲਿਸ ਨੇ, ਟੀਮ ਨੇ ਵਧੀਆ ਕੰਮ ਕਰਦੇ ਇਸ ਮੋਡਿਊਲ ਨੂੰ ਬਸਟ ਕਰਤਾ, ਸੋ that ਸਾਡਾ ਇੱਕ ਪ੍ਰੀਵੈਂਟਿਵ ਐਕਸ਼ਨ ਵੀ ਫਾਰ ਫਰਦਰ ਜਿਹੜੇ ਇਨਸੀਡੈਂਟਸ ਹੋ ਸਕਦੇ ਸੀਗੇ, ਉਹਨਾਂ ਨੂੰ ਅਸੀਂ ਰੋਕਤਾ।
ਸਰ, ਇਹਨਾਂ ਦੀ ਏਜ ਕਿੰਨੀ ਹੈ ਸਾਰਿਆਂ ਦੀ? ਲੱਗਦਾ ਨਹੀਂ ਕਿ ਸਰ ਪੈਸਿਆਂ ਕਰਕੇ ਹੀ ਇਹ ਮਤਲਬ ਵੀ ਇਹ 'ਚ ਫਸੇ ਆ ਕਿਉਂਕਿ
ਏਜ ਇਹਨਾਂ ਦੀ ਮਤਲਬ ਵੀਹ ਤੋਂ ਪੱਚੀ ਸਾਲ ਦੇ ਦਰਮਿਆਨ।
ਸਰ, ਇਹ ਦਸ ਲੋਕ ਨੇ, ਇਹਨਾਂ ਦੀ ਆਪਸ ਵਿੱਚ ਚੇਨ ਕਿਸ ਤਰ੍ਹਾਂ ਮਤਲਬ ਸ਼ੁਰੂ ਹੋਏ ਔਰ ਕਿੱਦਾਂ ਆਪਸ ਵਿੱਚ?
ਆ ਬੇਸਿਕਲੀ ਇੱਕ ਜਿਹੜਾ ਅ, ਅਜੇ ਨਾਮ ਕਰਕੇ ਇੱਕ ਇੱਕ ਬੰਦਾ ਹੈ ਜਿਹਦਾ ਜਿਹੜਾ ਰਾਜਾ ਹੈਰੋਵਾਲ ਹੈ ਉਹਦੇ ਨਾਲ ਟੱਚ ਸੀਗਾ। ਸੋ ਮੇਨ ਉਹ ਆਪਸ ਵਿੱਚ ਕਮਿਊਨੀਕੇਟ ਕਰਦੇ ਸੀਗੇ। ਫਿਰ ਆ ਜਿਹੜੇ ਬਾਕੀ ਬੰਦੇ ਹੈ, ਇਹ ਉਹਦਾ ਫਰਦਰ ਫਰੈਂਡ ਸਰਕਲ ਹੈ।
ਕੋਈ ਅਸਲਾ ਇਹਨਾਂ ਦੇ ਕੋਲ ਜਾਂ ਕੋਈ?
ਨਹੀਂ ਨਹੀਂ।
ਉਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਕੀ?
ਨਾਰਮਲ ਹੰਬਲ ਬੈਕਗ੍ਰਾਉਂਡ ਤੋਂ ਆਏ ਹੈ। ਇਹ ਜਿਹੜੇ ਇਨਸੀਡੈਂਟਸ ਦਰਮਿਆਨੀ ਰਾਤ ਕਰੀਬਨ ਦੋ ਵਜੇ ਤਿੰਨ ਵਜੇ ਦੇ ਇਨਸੀਡੈਂਟਸ ਹੈ ਤਿੰਨੇ ਜਿਹੜੇ ਹੈਗੇ, ਇੱਕ ਅ, ਇੱਥੇ ਰੇਲਵੇ ਸਟੇਸ਼ਨ ਦਾ, ਉੱਥੇ ਮੰਦਿਰ ਦੇ ਬਾਹਰ ਜਿਹੜਾ ਇਹਨਾਂ ਨੇ ਲਿਖਿਆ ਸੀਗਾ, ਇਵਨ ਜਿਹੜਾ ਕਾਲਜ ਦੇ ਬਾਹਰ ਲਿਖਿਆ।
ਸਰ, ਨੌਜਵਾਨਾਂ ਨੂੰ ਕੀ ਅਪੀਲ ਕੀ ਉਮਰ ਦੇ?
ਨਹੀਂ, ਨੌਜਵਾਨ ਕੌਮ ਜਿਹੜਾ ਹੈ ਸ- ਅ, ਬੜਾ ਮਤਲਬ ਸਮਾਰਟ ਹੈ, ਤਾਂ ਇਹੋ ਜਿਹੀ ਗੱਲਾਂ ਦੇ ਵਿੱਚ ਕੁਝ ਕੁਝ ਸਾਡੇ ਮੁੰਡੇ ਆ ਜਾਂਦੇ ਹੈ। ਜਿਸ ਤਰ੍ਹਾਂ ਮੈਂ ਬਰੀਫ ਵੀ ਕਰ ਰਿਹਾ ਸੀਗਾ ਕਿ ਪੈਸੇ ਦੇ ਲਾਲਚ ਦੇ ਐਵਜ਼ ਇਹਨਾਂ ਕੋਲੋਂ ਇਹ ਕੰਮ ਕਰਾਇਆ ਗਿਆ। ਬਾਕੀ ਇਹਨਾਂ ਨੂੰ ਨਾਲ ਦੇ ਨਾਲ ਇਹ ਅਲੱਗ-ਅਲੱਗ ਐਨਕ੍ਰਿਪਟਡ ਮੀਡੀਅਮਸ ਦੇ ਰਾਹਾਂ ਰਾਹੀਂ ਬ੍ਰੇਨ ਵਾਸ਼ ਵੀ ਕਰਦੇ ਹੈ। ਉਸ ਤੋਂ ਬਾਅਦ ਪੈਸੇ ਦਾ ਲਾਲਚ ਵੀ ਦਿੰਦੇ, ਇਹਨਾਂ ਨੂੰ ਤਿਆਰ ਕਰਦੇ ਹੈ ਇਹ ਕੰਮ ਕਰਨ ਲਈ। ਕਿਤੇ ਨਾ ਕਿਤੇ ਇਹਨਾਂ ਨੂੰ ਵੀ ਪਤਾ ਹੁੰਦਾ ਹੈ ਕਿ ਇਹਦਾ ਨਤੀਜਾ ਕੀ ਹੋਣਾ ਹੈ, ਬਟ ਫਿਰ ਵੀ ਸਾਡੀ ਕੁਝ ਕੁਝ ਇਹੋ ਜਿਹੇ ਨੌਜਵਾਨ ਇਹ ਕੰਮ ਕਰਦੇ ਆ। ਸੋ ਮੇਰੀ ਅਪੀਲ ਇਹੀ ਹੋਗੀ ਕਿ ਆ ਜਿਹੜੇ ਬਾਹਰ ਬਹਿ ਕੇ ਇਸ ਤਰ੍ਹਾਂ ਦੇਸ਼ ਵਿਰੋਧੀ ਗਤੀਵਿਧੀਆਂ ਤੁਹਾਡੇ ਕੋਲੋਂ ਕਰਾ ਰਹੇ ਹੈ, ਤਾਂ ਇਹਦਾ ਸਭ ਤੋਂ ਜ਼ਿਆਦਾ ਜਿਹੜਾ ਹਰਜਾਨਾ ਹੈ, ਜਿਹੜਾ ਨੁਕਸਾਨ ਹੈ, ਉਹਨਾਂ ਬੰਦਿਆਂ ਦਾ ਹੀ ਹੁੰਦਾ ਹੈ ਜਿਹੜੇ ਗਰਾਊਂਡ ਤੇ ਇਹ ਕਰਦੇ ਆ।